ਇਸ ਟਾਈਮ ਪੂਰਾ ਲੋਡ ਚੱਲ ਰਿਹਾ, ਅੱਠ ਸਾਢੇ ਅੱਠ ਐਂਪੀਅਰ ਚੱਲਦੇ ਆ। ਦੋ ਹਾਰਸ ਪਾਵਰ ਦੀ, ਡੇਢ ਹਾਰਸ ਪਾਵਰ ਦੀ ਮੋਟਰ ਸਮਰਸੀਬਲ ਚੱਲ ਰਹੀ ਹੈ ਜੀ ਇੱਥੇ। ਆਹ ਆਪਣਾ ਔਨ ਗ੍ਰਿਡ ਸਿਸਟਮ ਲੱਗਿਆ ਹੋਇਆ ਜੀ ਤੇ ਆਹ ਆਪਣਾ ਹਾਈਬ੍ਰਿਡ ਵਾਲਾ ਸਿਸਟਮ ਜਿਹੜਾ ਲਾਈਟ ਜਾਣ ਤੋਂ ਬਾਅਦ ਕੰਮ ਕਰ ਰਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ ਲੁਧਿਆਣੇ ਤੋਂ, ਆਪਣੇ ਚੈਨਲ ਦਾ ਨਾਮ Ludhiana Local. ਅੱਜ ਅਸੀਂ ਆਏ ਹਾਂ ਫਤਿਹਗੜ੍ਹ ਸਾਹਿਬ, ਜਿੱਥੇ ਆਪਣੇ ਇੱਕ ਸਿਸਟਮ ਲੱਗਿਆ ਹੋਇਆ ਭਾਈ ਸਾਹਿਬ ਦਾ, ਜਿਹੜਾ ਕਿ ਪੰਜ ਕਿਲੋ ਵਾਟ ਦਾ ਹੈਗਾ ਜੀ। ਇਹਦੇ ਵਿੱਚ ਭਾਈ ਸਾਹਿਬ ਦੇ ਔਨ ਗ੍ਰਿਡ ਸਿਸਟਮ ਲੱਗਿਆ ਵਾਰੀ ਦਾ ਹੈ। ਇੱਥੇ ਆਪਣੇ ਸੋਲਾਂ ਪੈਨਲ ਲੱਗੇ ਹੋਏ ਨੇ ਇੱਥੇ ਤਿੰਨ ਸੌ ਪੱਚੀ ਵਾਟ ਵਾਰੀ ਦੇ, ਠੀਕ ਹੈ ਜੀ। ਹੁਣ ਜਿਹੜਾ ਆਪਾਂ ਪਹਿਲਾਂ sewak ਸਿੰਘ ਜੀ ਦੀ ਵੀਡੀਓ ਦੇ ਵਿੱਚ ਦਿਖਾਇਆ ਸੀ ਤੁਹਾਨੂੰ ਇਨਵਰਟਰ, ਜਿਹੜਾ ਆਪਾਂ ਡਾਇਰੈਕਟ ਧੁੱਪ ਤੋਂ ਚਲਾਉਣਾ ਵਾ, ਉਹ ਵਾਲਾ ਇਨਵਰਟਰ ਆਪਾਂ ਇੱਥੇ ਹੁਣ ਫਿੱਟ ਕਰਨ ਆਏ ਹਾਂ ਤੇ ਉਹ ਲਗਾਵਾਂਗੇ ਆਪਾਂ ਭਾਈ ਸਾਹਿਬ ਦੇ, ਤੇ ਨਾਲ ਦੀ ਨਾਲ ਫਿਰ ਆਪਾਂ ਕੰਮ ਕਰ ਰਹੇ ਹਾਂ ਕਿ ਇਹ ਜਿਹੜਾ ਹੁਣ ਆਪਾਂ ਇਹ ਚੈਨਲ ਜੋੜੇ ਹੋਏ ਨੇ ਆਪਸ ਵਿੱਚ ਇੱਕ ਦੂਜੇ ਨਾਲ ਇਹ ਤਾਰਾਂ ਦੇ, ਇਹਨਾਂ ਨੂੰ ਹੁਣ ਆਪਾਂ ਉਸ ਹਿਸਾਬ ਨਾਲ ਕਨੈਕਸ਼ਨ ਕਰਾਂਗੇ ਤੇ ਆਪਾਂ ਚਲਾ ਕੇ ਤੁਹਾਨੂੰ ਦਿਖਾਉਂਦੇ ਹਾਂ। ਆਪਣਾ ਇਨਵਰਟਰ ਫਿੱਟ ਕਰਦੇ ਹਾਂ, ਫਿੱਟ ਕਰਕੇ ਫਿਰ ਦਿਖਾਉਂਦੇ ਤੁਹਾਨੂੰ ਅੱਗੇ ਦੀ ਵੀਡੀਓ ਵੀ ਜਿਹੜਾ ਬਿਨਾਂ battery ਵਾਲਾ ਆਪਣਾ ਇਨਵਰਟਰ ਉਹ ਕਿਸ ਤਰ੍ਹਾਂ ਕੰਮ ਕਰੇਗਾ। ਹੁਣ ਇੱਥੇ ਇਹਨਾਂ ਦੇ ਵੀਰ ਜੀ ਦੇ ਔਨ ਗ੍ਰਿਡ ਇਨਵਰਟਰ ਲੱਗਿਆ ਹੋਇਆ ਪੰਜ ਕਿਲੋ ਵਾਟ ਦਾ ਵਾਰੀ ਦਾ। ਇਹ ਆਪਣੇ ਵਾਰੀ ਦੇ ਪੈਨਲ ਲੱਗੇ ਨੇ ਤਿੰਨ ਸੌ ਪੱਚੀ ਵਾਟ ਵਾਲੇ ਸੋਲਾਂ ਪੈਨਲ ਲੱਗੇ ਹੋਏ, ਤਿੰਨ ਸੌ ਪੱਚੀ ਵਾਟ ਦੇ ਸੋਲਾਂ ਪੈਨਲ ਸਾਰੇ। ਇਹ ਦੋ ਸਟਰਿੰਗਾਂ ਬਣਾਈਆਂ ਗਈਆਂ ਇਹਨਾਂ ਦੀਆਂ। ਇਹਨਾਂ ਦੀਆਂ ਸਟਰਿੰਗਾਂ ਦੇ ਵਿੱਚੋਂ ਆਪਾਂ ਕਨੈਕਸ਼ਨ ਲਵਾਂਗੇ ਆਪਣੇ ਹਿਸਾਬ ਦੇ ਨਾਲ ਤੇ ਬਣਾ ਕੇ ਆਪਾਂ ਵੀਡੀਓ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਇਹ ਲੱਗਿਆ ਜੀ ਆਪਣਾ ਪੰਜ ਕਿਲੋ ਵਾਟ ਦਾ, ਤੇ ਆਪਾਂ ਹੁਣ ਲੱਗਿਆ ਕਰਨ ਇਹਨੂੰ। ਇੱਥੇ ਭਰਿੰਡਾਂ ਬਹੁਤ ਸੀਗੀਆਂ, ਪਹਿਲਾਂ ਤਾਂ ਭਰਿੰਡਾਂ ਭਜਾ ਕੇ ਹਟੇ ਹਾਂ ਤੇ ਖੋਲ੍ਹ ਕੇ ਹੁਣ ਆਪਾਂ ਕਰਦੇ ਹਾਂ ਜੀ ਤੁਹਾਨੂੰ ਅੱਗੇ ਦਾ ਕੰਮ ਪ੍ਰੋਸੈਸ ਸ਼ੁਰੂ ਕਰੀਏ। ਇਹ ਸਿਸਟਮ ਲੱਗਿਆ ਇਹਨਾਂ ਦਾ।
ਲਓ ਜੀ ਦੋਸਤੋ, ਸਾਡਾ ਇਨਵਰਟਰ ਫਿੱਟ ਹੋ ਗਿਆ ਜੀ, ਚੱਲ ਪਿਆ ਜੀ। ਇਸ ਟਾਈਮ ਔਨ ਗ੍ਰਿਡ ਵੀ ਚੱਲ ਰਿਹਾ ਤੇ ਸਾਡੇ ਵਾਲਾ ਸਿਸਟਮ ਵੀ ਕੰਮ ਕਰ ਰਿਹਾ ਹੈਗਾ। ਹੁਣ ਇਹ ਆਟੋਮੈਟਿਕ ਸਿਸਟਮ ਇੱਥੇ ਚੇਂਜ ਓਵਰ ਲਗਾਤਾ ਗਿਆ ਬਣਾ ਕੇ। ਇਹ ਉਹਨਾਂ ਦਾ ਪਹਿਲਾ ਜਨਰੇਟਰ ਵਾਲਾ ਚੇਂਜ ਓਵਰ ਲੱਗਿਆ, ਸਿਸਟਮ ਲੱਗਿਆ ਹੈਗਾ। ਤੇ ਇੱਥੇ ਹੁਣ ਸਾਡੇ ਵਾਲਾ ਇਨਵਰਟਰ ਉਹ ਲੱਗ ਗਿਆ ਜੀ। ਇਹੀ ਉਹ ਚੀਜ਼ ਹੈ ਜੀ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਸੀਗੇ ਕਿ ਲਾਈਟ ਜਾਣ ਤੋਂ ਬਾਅਦ ਜਦੋਂ ਔਨ ਗ੍ਰਿਡ ਸਿਸਟਮ ਸੀਗਾ, ਬੰਦ ਹੋ ਜਾਂਦੇ ਸੀਗੇ ਅੱਗੇ, ਤੇ ਕਸਟਮਰ ਦੇ ਘਰੇ ਨਾ ਲਾਈਟ ਹੁੰਦੀ ਸੀ ਤੇ ਨਾ ਪੱਖੇ ਚੱਲਦੇ ਸੀ, ਤੇ ਉਹ ਕਹਿੰਦਾ ਵੀ ਮੈਨੂੰ ਪੈਸੇ ਲਾਏ ਦਾ ਫਾਇਦਾ ਕੁਛ ਨਹੀਂ ਹੋਇਆ, ਲਾਈਟ ਜਾਣ ਤੋਂ ਬਾਅਦ ਮੇਰਾ ਸਾਰਾ ਸਿਸਟਮ ਬੰਦ ਹੋ ਗਿਆ। ਪਰ ਹੁਣ ਇਹ ਚੀਜ਼ਾਂ ਸਾਰੀਆਂ ਖਤਮ ਹੋ ਗਈਆਂ ਨੇ, ਇਸ ਮੁਸ਼ਕਲ ਤੋਂ ਹੁਣ ਛੁਟਕਾਰਾ ਮਿਲ ਗਿਆ। ਇਸ ਟਾਈਮ ਪੂਰਾ ਲੋਡ ਚੱਲ ਰਿਹਾ, ਅੱਠ ਸਾਢੇ ਅੱਠ ਐਂਪੀਅਰ ਚੱਲਦੇ ਆ, ਦੋ ਹਾਰਸ ਪਾਵਰ ਦੀ, ਡੇਢ ਹਾਰਸ ਪਾਵਰ ਦੀ ਮੋਟਰ ਸਮਰਸੀਬਲ ਚੱਲ ਰਹੀ ਹੈ ਜੀ ਇੱਥੇ। ਆਹ ਆਪਣਾ ਔਨ ਗ੍ਰਿਡ ਸਿਸਟਮ ਲੱਗਿਆ ਹੋਇਆ ਜੀ, ਤੇ ਆਹ ਆਪਣਾ ਹਾਈਬ੍ਰਿਡ ਵਾਲਾ ਸਿਸਟਮ ਜਿਹੜਾ ਲਾਈਟ ਜਾਣ ਤੋਂ ਬਾਅਦ ਕੰਮ ਕਰ ਰਿਹਾ। ਇਹ ਕਸਟਮਰ ਦੇ ਘਰੇ ਪੁਰਾਣਾ ਜਨਰੇਟਰ ਵਗੈਰਾ ਪਿਆ ਹੋਇਆ, ਤੇ ਆਹ ਹੁਣ ਆਪਣਾ ਸਾਰਾ ਲੋਡ ਇਹਦੇ ਤੇ ਫਸਟ ਕਲਾਸ ਚੱਲ ਰਿਹਾ ਜੀ। ਆਪਣੇ ਵਾਲਾ ਇਨਵਰਟਰ ਜਿਹੜਾ ਹੈਗਾ ਜੀ, ਇਹ ਇਹ ਲੱਗੇਗਾ ਤੇ ਹੁਣ ਸਾਰਾ ਕੰਮ ਸਹੀ ਹੋ ਜਾਏਗਾ। ਧੰਨਵਾਦ ਜੀ।